ਜਿਹੜੇ ਸਾਡੇ ਮਾਨਜੋਗ ਬੁਖਤ ਦੀ ਉਹਨਾਂ ਲੋ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਦਾ ਹੀ ਬਦਲੇਗਾ ਪੰਜਾਬ ਮੇਂ ਮਿਹਰ ਸ਼ੁਰੂ ਕੀਤੀ ਐ। ਉਹਨਾਂ ਨੇ ਪੰਜਾਬ ਵਿੱਚ ਕਰੋੜਾਂ ਰੁਪਏ ਪਈਆਂ ਜਿਹੜਾ ਪੰਜਾਬ ਦੇ ਸਕੂਲਾਂ ਦਾ ਬੁਨਿਆਦੀ ਢਾਂਚਾ ਠੀਕ ਕਰਨ ਵਾਸਤੇ ਜਿਹੜਾ ਦਿੱਤੇ। ਜਿਸ ਪਿੰਡ ਦੇ ਵਿੱਚ ਆਪਾਂ ਬੈਠੇ ਆ ਕਮਲਪੁਰਾ ਪਿੰਡ ਹੈ ਵਿਧਾਨ ਸਭਾ ਹਲਕਾ ਜਨਾਦੇ ਦਾ। ਇੱਥੇ ਵੀ ਮਾਨ ਸਾਹਿਬ ਨੇ 48 ਲੱਖ ਰੁਪਏ ਜਿਹੜਾ ਦਿੱਤਾ। ਉਹ ਦੇਦਾਂ ਦੇ ਬਹੁਤ ਵਧੀਆ ਚਾਰ ਦਵਾਦੀ ਕਮਰਾ ਬਾਥਰੂਮ ਬਹੁਤ ਬਹੁਤ ਵਧੀਆ ਕੰਮ ਕੀਤਾ ਇਹਨਾਂ ਨੇ ਔਰ ਮੈਂ ਇੱਥੇ ਇੱਥੇ ਇਹਨਾਂ ਨੂੰ ਕਿਹਾ ਕਿ ਇਹ ਜਿਹੜਾ ਜਗਾ ਇਹਨਾਂ ਦੀ ਬਹੁਤ ਵਧੀਆ ਇਹਦਾ ਅੱਪਰ ਟਾਪ ਦਾ ਜਿਹੜਾ ਸਟੇਡੀਅਮ ਆ ਉਹ ਇੱਕ ਇੱਥੇ ਕੰਮ ਪੁਦੇ ਦੇ ਵਿੱਚ ਬੜਾਵਾਂਗੇ ਉਹਦੇ ਸਪਿੰਡ ਦੀ ਇੱਕ ਫਿਰਨੀ ਬਣਨ ਵਾਲੀ ਆ ਉਹ ਫਿਰਨੀ ਆਪਾਂ ਬੜਾਵਾਂਗੇ ਜੋ ਜੋ ਵੀ ਹੋਊਗਾ ਪਿੰਡ ਦਾ ਕੰਮ ਆ ਉਹ ਸਦਾ ਕੰਮ ਕਰਾਂਗੇ ਉਹਦੇ ਸਕੂਲ ਵਾਸਤੇ ਖਾਸ ਤੌਰ ਤੇ ਮੇਰਾ ਜਿਹੜਾ ਮਨ ਬਹੁਤ ਮਤਲਬ ਖੁਸ਼ ਹੋਇਆ ਮੈਂ ਪਿਛਲੇ ਪਿੰਡ ਵੀ ਗਿਆ ਸੀਗਾ ਉੱਥੇ ਵੀ ਬੋਰਡ ਸੀਗੇ ਤੇ ਇੱਥੇ ਵੀ ਪਿੱਪਲਾਂ ਦੇ ਥੱਲੇ ਇਹਨਾਂ ਦੇ ਸਟੇਜ ਲਾਈ ਆ ਦੋ ਪਿੱਪਲ ਨੇ ਤੇ ਮੈਂ ਪ੍ਰਿੰਸੀਪਲ ਸਾਹਿਬ ਨੂੰ ਕਿਹਾ ਕਿ ਮੈਂ ਤੁਹਾਨੂੰ ਆਪਣੇ ਅਖਤਿਆਰੀ ਫੰਡ ਦੇ ਵਿੱਚੋਂ ਜਿਹੜਾ 50000 ਰੁਪਇਆ ਦਊਂਗਾ ਜਿਹੜੇ ਤੁਹਾਡੇ ਸਕੂਲ ਦੇ ਵਿੱਚ ਰੁੱਖ ਲੱਗੇ ਆ ਖਾਸ ਤੌਰ ਤੇ ਪਿੱਪਲ ਲੱਗੇ ਆ ਇਹਨਾਂ ਦਾ ਵੱਖ ਰੱਖਾ ਕਰਨਾ ਇਹਨਾਂ ਨੂੰ ਕਦੀ ਵੀ ਨਹੀਂ ਕੱਟਣਾ ਭਾਵੇਂ ਜੋ ਮਰਜ਼ੀ ਹੋ ਜੇ ਇਹ ਹੋਖ ਜਿਹੜੇ ਆ ਬੋਰਡ ਪਪਲ ਟਾਲੀ ਕਿੱਕਾ ਤੇ ਇੱਕ ਨਮ ਇਹ ਸਾਡੇ ਸਾਧ ਹੈਰੀਟੇਜ ਦੇ ਇਹਨਾਂ ਨੂੰ ਸਾਹਮ ਕੇ ਰੱਖਣਾ ਉਹਦੀ ਰੱਖ-ਰਖਾ ਲਈ ਵੀ ਪੈਸੇ ਜਿਹੜੇ ਆ ਉਹ ਮੈਂ ਇਹਨਾਂ ਨੂੰ ਦਊਂਗਾ ਸੋ ਇਹ ਇਹ ਮੇਰਾ ਮਤਲਬ ਮਨ ਜਿਹੜਾ ਖੁਸ਼ ਹੋਇਆ ਉਹ ਰਹੀ ਸਿੱਖਿਆ ਕ੍ਰਾਂਤੀ ਦਾ ਹੀ ਜਿਹੜਾ ਆਮ ਕਿਸਾਨ ਹੈ ਤੇ ਆਮ ਜਿਹੜਾ ਗਰੀਬ ਮਜ਼ਦੂਰ ਬੰਦਾ ਉਹਦੇ ਬੱਚਿਆਂ ਦੀ ਪੜ੍ਹਾਈ ਵਾਸਤੇ ਇੱਕ ਟੌਪ ਦਾ ਬੁਨਿਆਦੀ ਢਾਂਚਾ ਸਕੂਲਾਂ ਦੇ ਵਿੱਚ ਉਹ ਖੜਾ ਕਰਨ ਜਾ ਰਹੇ ਉਹ ਹੋ ਰਿਹਾ ਉਹਦੇ ਅਗਲੇ 22 ਮਹੀਨਿਆਂ ਦੇ ਵਿੱਚ ਵਿੱਚ ਕੋਈ ਵੀ ਚੀਜ਼ ਇਦਾਂ ਦੀ ਦੇਣ ਦਿੱਤੀ ਜਾਊਗੀ ਜੜੀ ਲੋਕ ਕਹਿਣਗੇ ਕਿ ਆ ਨਹੀਂ ਬੱਚਿਆਂ ਨੂੰ ਸਨਮਾਨ ਦਿੱਤਾ ਤੁਹਾਡੇ ਲੋਕਾਂ ਚ ਤਿੰਨ ਬੱਚਿਆਂ ਨੂੰ ਨਹੀਂ ਨਹੀਂ ਮੈਂ ਬੱਚਿਆਂ ਨੂੰ ਸਨਮਾਨ ਦਿੱਤਾ ਇੱਕ ਚਾਰ ਭੈਣ ਭਰਾ ਪੜਦੇ ਆ ਉਹਨਾਂ ਦਾ ਪਿਤਾ ਜੜਾ ਜਗਲਾਤ ਦੇ ਵਿੱਚ ਕੰਮ ਕਰਦਾ ਉਹ ਚਾਰੇ ਬੜੇ ਇੰਟੈਲੀਜੈਂਟ ਹੈ ਔਰ ਚਾਰੇ ਅੰਦਰ ਵਿੱਚ ਆਪੋ ਵਿੱਚ ਕੰਪੀਟੀਸ਼ਨ ਹੈ ਕਿ ਅਸੀਂ ਪੜਨਾ ਔਰ ਇਹਦਾ ਬੜਾ ਮਨ ਖੁਸ਼ ਹੋਇਆ ਮੈਂ ਆਪਣੀ ਤਨਖਾਹ ਦੇ ਵਿੱਚੋਂ ਉਹਨਾਂ ਨੂੰ 25-2500 ਰੁਪਇਆ ਜੜਾ ਉਹ ਦਿੱਤਾ ਉਹ ਥੋੜਾ ਹੀ ਆ ਪਰ ਉਹ ਬੱਚਿਆਂ ਨੂੰ ਇਹ ਸੁਮਦੇ ਉਹਦਾ ਇਤਸ਼ਾਹ ਕਰਨ ਦੀ ਲੋੜ ਹੁੰਦੀ ਆ ਕਿ ਸਾਡਾ ਕੋਈ ਜਾਣਦੇ ਆ ਕਿਉਂਕਿ ਉਹਨਾਂ ਦਾ ਪਿਤਾ ਜੀ ਅੱਜ ਵੀ ਕਾਮਲਪੁਰੇ ਤੋਂ ਅਮਰਸਰ ਜਿਹੜਾ ਛੈਗਲ ਦੇ ਉੱਤੇ ਨੌਕਰੀ ਕਰਨ ਜਾਂਦਾ ਔਰ ਮੈਂ ਜਦੋਂ ਕਦੇ ਟਾਈਮ ਲੱਗਾ ਤਾਂ ਉਹਨੂੰ ਮਿਲੂੰਗਾ ਸਲਾਮ ਹੈ ਸੋ ਜੇ ਪਿਤਾ ਜੀ ਨੂੰ ਜਿਹੜੇ ਆਪਣੇ ਬੱਚਿਆਂ ਨੂੰ ਪੜਾਵੇ ਇੰਨੀ ਇੰਨੇ ਥੋੜੀ ਪੈਸਿਆਂ ਦੇ ਨਾਲ ਆਪਣੇ ਬੱਚਿਆਂ ਨੂੰ ਪੜਾਉਣਾ ਉਹਨਾਂ ਦੇ ਅੰਦਰ ਉਹਨਾਂ ਦਾ ਪ੍ਰਵਾਦ ਜਿਹੜਾ ਇਸ ਪਿੰਡ ਦਾ ਜੂਨਾ ਦੋ ਸ਼ੰਕ ਕਰੂਗਾ ਕਾਮਲਪੁਰੇ ਦਾ ਸੋ ਉਹਨਾਂ ਬੱਚਿਆਂ ਨੂੰ ਜਦੋਂ ਵੀ ਕਦੀ ਲੋੜ ਪਊਗੀ ਹੋਰ ਵੀ ਉਹਨਾਂ ਦੀ ਮਤਤ ਕਰਾਂਗੇ ਆਪਾਂ ਦੇ ਬੱਚੇ ਪੜਾਉਣੇ ਆ ਗਰੀਬਾਂ ਦੇ ਬੱਚੇ ਪੜਨੇ ਚਾਹੀਦੇ ਆ ਮੈਂ ਇਸ ਕਰਕੇ ਉਹਨਾਂ ਬੱਚਿਆਂ ਦਾ ਸਲਮਤ ਹਾਂ ਮਕਾਮ ਤੇ ਟੇੜਾ ਦੇ ਵਿੱਚ ਹਾਂ ਹਾਂ ਮਕਾਮ ਤੇੜਾ ਉੱਥੇ ਵੀ ਉਤਕਰਨ ਕੀਤੇ ਅਸੀਂ ਐਕਚੁਅਲੀ ਕੀ ਕੀਤਾ ਕਿ ਅਸੀਂ ਸਾਦੇ ਹਲਕੇ ਦੇ ਵਿੱਚ ਪ੍ਰੋਗਰਾਮ ਬਣਾਇਆ ਕਿ ਸਵੇਰੇ ਤਿੰਨ ਸਕੂਲ ਤੇ ਸ਼ਾਮ ਨੂੰ ਤਿੰਨ ਪਿੰਡ ਜਿਹੜੇ ਆ ਜਿੱਥੇ ਜਿਹੜਾ ਜੁੱਧ ਨਸ਼ਿਆਂ ਦੇ ਬਦੁੱਦ ਉਹ ਅਸੀਂ ਕਰਦੇ ਆ ਰੋਜ਼ ਕੱਲ ਵੀ ਕੀਤਾ ਸੀ ਅੱਜ ਸ਼ਾਮੀ ਵੀ ਕਰਾਂਗੇ ਸੋ ਰੋਜੀ ਤੁਹਾਨੂੰ ਰੋਜੀ ਸੱਦਿਆ ਕਰਾਂਗੇ ਔਰ ਮੇਰੀ ਤੁਹਾਨੂੰ ਬੇਨਤੀ ਆ ਤੁਸੀਂ মিডিਆ ਵਾਲੇ ਆਪਣੇ ਦੋਸਤ ਸਰ ਵੇਖ ਕੇ ਚੈੱਕ ਕਰਕੇ ਖਬਰ ਲਾਉਣੀ ਆ ਨਾ ਮੈਂ ਕਦੀ ਝੂਠ ਬੋਧਿਆ ਤੇ ਜੇ ਮੈਨੂੰ ਕੋਈ ਅਫਸਰ ਝੂਠ ਬੋਧੇ ਤਾਂ ਮੈਂ ਬਹੁਤ ਉਹਦੇ ਖਿਲਾਫ ਹੁਣਾ ਤੁਸੀਂ ਦੇਖਣਾ ਕਿ ਵਾਕਿਆ ਹੀ ਕੰਮ ਹੋਇਆ ਅਸੀਂ ਜੋ ਸਟੇਜ ਤੋਂ ਕਹਿੰਨੇ ਆ ਉਹ ਕੀਤਾ ਕਿ ਨਹੀਂ ਕੀਤਾ ਉਹ ਕਰਕੇ ਦਿਖਾਇਆ ਕਿ ਨਹੀਂ ਦਿਖਾਇਆ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਨੇ ਵਾਦਾ ਕੀਤਾ ਹੀ ਬਿਜਲੀ ਫਰੀ ਦੇਵਾਂਗੇ ਕਿਸਾਨਾਂ ਨੂੰ ਦੇਵਾਂਗੇ ਪੀਲੀ ਮੇਰੀ ਇੱਕ ਨਹੀਂ ਮੇਰੀ ਸਮਝਦੇ ਕਿ ਦੀ ਗੱਲ ਹੁਣ ਇਹ ਦੇਖੋ ਤੁਸੀਂ ਪਹਿਲੀ ਤੀਕ ਨੂੰ ਪਾਣੀ ਮੇਰੀ ਜਿਹੜਾ ਕਿਦਾਂ ਹੁੰਦਾ ਸਾਰੇ ਪੰਜਾਬ ਦੇ ਵਿੱਚ ਸੋ ਜਿਹੜੀਆਂ ਵੀ ਚੀਜ਼ਾਂ ਅਸੀਂ ਕਰਦੇ ਹਾਂ ਇਹਨਾਂ ਦਿਨਾਂ ਦੇ ਵਿੱਚ ਅੱਠ ਘੰਟੇ ਬਿਜਲੀ ਨਹੀਂ ਮਿਲੀ ਹਾਂ ਕਦੀ ਮਿਲੀ ਇਹਨਾਂ ਦਾ ਦੱਸੋ ਤੁਸੀਂ ਬਿਜਲੀ ਮੇਰੀ ਹੱਥੀਂ ਦੀ ਮੇਰੀ ਜੋ ਜੋ ਵਾਦੇ ਕੀਤੇ ਸੀ ਸਿਸਟਮ ਠੀਕ ਐਕਚੁਅਲੀ ਕੀਤਾ ਕਿ 75 ਸਾਲ ਕਾਲੀਆਂ ਦਾ ਕਾਂਗਰਸ ਦਾ ਰਾਜ ਰਿਹਾ ਤੇ ਬੜਾ ਕੰਮ ਖਰਾਬ ਹੋਇਆ ਹੁਣ ਅਸੀਂ ਸੱਚ ਸੱਚੇ ਸਿਸਟਮ ਨੂੰ ਠੀਕ ਕਰ ਰਹੇ ਹਾਂ ਤੇ ਆਪਾਂ ਨੂੰ 3 ਸਾਲ ਹੋਇਆ ਬੜਾ ਲੰਮਾ ਸਮਾਂ ਪੰਜਾਬ ਦੇ ਲੋਕਾਂ ਦਾ ਸਦਾਨ ਕਰਨ ਦੀ ਲੋੜ ਹੈ ਉਹ ਕਰਾਂਗੇ ਲੋਕ ਮੌਕਾ ਵੀ ਦੇਣਗੇ ਕੋਈ ਇੱਦਾਂ ਦੀ ਗੱਲ